ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਗਏ। ਉਸ ਜਗ੍ਹਾ ਤੇ ਜਦੋਂ ਜੰਗਾਂ ਯੁੱਧਾਂ ਵਿੱਚ ਦੀ ਹੁੰਦੇ ਹੋਏ, ਬੜਾ ਵੱਡਾ ਇਕੱਠ ਹੈ। ਮਾਤਾ ਸੁੰਦਰੀ ਜੀ ਦਿੱਲੀ ਤੋਂ ਉੱਥੇ ਪਹੁੰਚੇ। ਉਹ ਕੀ ਵੇਖਦੇ ਐ ਨਾਲ, ਉਹਨਾਂ ਨੂੰ ਕਿਸੇ ਨੇ ਦੱਸਿਆ ਨਹੀਂ ਵੀ ਐਡਾ ਵੱਡਾ ਹਾਦਸਾ ਹੋ ਗਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਇੰਨੇ ਸਿੱਖ ਸ਼ਹੀਦ ਹੋ ਗਏ। ਤੇ ਇਹਨਾਂ ਚੀਜ਼ਾਂ ਬਾਰੇ ਉਹਨੂੰ ਜਮਾਂ ਹੀ ਨਹੀਂ ਪਤਾ। ਸਰਸਾ ਦੇ ਕਿਨਾਰੇ ਤੋਂ ਵਿਛੜੇ ਸੀ। ਤੇ ਜਦੋਂ ਉੱਥੇ ਸਿੱਖ ਲੈ ਕੇ ਆਏ ਤਾਂ ਉਹ ਮਾਤਾ ਨੇ ਕੀ ਕੀਤਾ, ਵੱਡਾ ਪੀਪਾ ਇੱਕ ਚੂਰੀ ਦਾ ਬਣਾਇਆ। ਜਿਹੜੇ ਸਾਹਿਬਜ਼ਾਦੇ ਸੀ ਗੁਰੂ ਸਾਹਿਬ ਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਚਾਰੇ ਸਾਹਿਬਜ਼ਾਦੇ ਚੂਰੀ ਦੇ ਬੜੇ ਸ਼ੌਕੀਨ ਸੀ, ਚੂਰੀ ਬੜੇ ਛਕਦੇ ਸੀ। ਤੇ ਦਾਦੀ ਨੇ, ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਚੂਰੀ ਦੇਣੀ, ਖਵਾਉਣੀ। ਤੇ ਉਹਨਾਂ ਨੇ ਕਿਹਾ ਵੀ ਮੈਂ ਇੰਨੇ ਚਿਰ ਬਾਅਦ ਮਿਲਣਾ ਬੱਚਿਆਂ ਨੂੰ, ਮੈਂ ਚੂਰੀ ਲੈ ਕੇ ਜਾਵਾਂ ਉਹਨਾਂ ਵਾਸਤੇ। ਤਾਂ ਜਦੋਂ ਮਾਤਾ ਜੀ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚੇ, ਉਹ ਜਗ੍ਹਾ ਤੇ ਉਹ ਖੜ੍ਹ ਖੜ੍ਹ ਕੇ ਤੁਰਦੇ ਐ, ਚਾਰ ਚੁਫੇਰੇ ਵੇਖਦੇ ਐ ਬਈ ਕਿਤੇ ਬੱਚੇ ਨਹੀਂ ਦਿਸ ਰਹੇ, ਸਾਹਿਬਜ਼ਾਦੇ ਕਿੱਥੇ ਐ? ਤੇ ਸਿੱਖ ਵੀ ਸਾਰੇ ਨਵੇਂ ਐ, ਪੁਰਾਣੇ ਘੱਟ ਦਿਸ ਰਹੇ ਐ। ਕਿਸੇ ਨੂੰ ਦੱਸਣਾ ਤਾਂ ਹੈ ਨਹੀਂ ਸੀ ਉਹਨਾਂ ਨੂੰ। ਗੁਰੂ ਸਾਹਿਬ ਦੇ ਕੋਲੇ ਜਾ ਵੜੇ, ਮੱਥਾ ਟੇਕ ਕੇ ਖੜ੍ਹੇ ਐ ਤੇ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਮੈਨੂੰ ਸਾਹਿਬਜ਼ਾਦੇ ਨਜ਼ਰ ਨਹੀਂ ਆਏ, ਉਹ ਕਿੱਥੇ ਐ? ਉਹਨਾਂ ਨੇ ਤਾਂ ਭੱਜ ਕੇ ਆਉਣਾ ਸੀ ਮੇਰੇ ਕੋਲੇ। ਨਾ ਵੱਡੇ, ਨਾ ਅਜੀਤ ਸਿੰਘ, ਨਾ ਜੁਝਾਰ ਸਿੰਘ, ਨਾ ਜੋਰਾਵਰ ਸਿੰਘ, ਨਾ ਫਤਿਹ ਸਿੰਘ, ਕੋਈ ਵੀ ਨਹੀਂ ਮੇਰੇ ਕੋਲੇ ਆਇਆ। ਦੇਖੋ ਕਿੱਡੇ ਵੱਡੇ ਦਾਤੇ ਸੀ, ਕਿੰਨਾ ਕੁਛ ਹੋਇਆ, ਅੱਖ ਵਿੱਚੋਂ ਇੰਝ ਨਹੀਂ ਸੁੱਟੀ। ਤੇ ਉਹਨਾਂ ਨੇ ਫਿਰ ਮਾਤਾ ਜੀ ਨੂੰ ਕੀ ਕਿਹਾ ਬਈ ਫਿਕਰ ਕਰਨ ਦੀ ਲੋੜ ਨਹੀਂ, ਆਹ ਜਿੰਨੇ ਬੈਠੇ ਐ, ਮਾਈਆਂ ਵੱਲ ਵੀ ਹੱਥ ਕੀਤਾ, ਬੰਦਿਆਂ ਵੱਲ ਵੀ ਹੱਥ ਕੀਤਾ। ਮਾਤਾ ਗੁਜਰੀ ਵੀ ਇਹਨਾਂ ਵਿੱਚ ਬੈਠੀ ਐ ਤੇ ਸਾਹਿਬਜ਼ਾਦੇ ਵੀ ਇਹਨਾਂ ਵਿੱਚ ਬੈਠੇ ਐ, ਨਜ਼ਰ ਮਾਰੋ। ਫਿਰ ਕਿਹਾ, ਇਨ ਪੁੱਤਰ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਬਈ ਹਜ਼ਾਰਾਂ ਜੀਵਤ ਹੈ, ਫਿਕਰ ਕਰਨ ਦੀ ਲੋੜ ਨਹੀਂ। ਫਿਰ ਕਿਹਾ ਮਾਤਾ ਬਈ ਤੁਸੀਂ ਚੂਰੀ ਲੈ ਕੇ ਆਏ ਹੋ ਬੱਚਿਆਂ ਦੇ ਖਵਾਉਣ ਵਾਸਤੇ, ਜੇ ਬੱਚਿਆਂ ਨੂੰ ਤੁਸੀਂ ਚੂਰੀ ਖਵਾਉਣੀ ਆ ਤਾਂ ਤੁਸੀਂ ਆਪਦੇ ਹੱਥੀਂ ਵੰਡੋ।
ਉਹ ਮਾਤਾ ਜੀ ਚੂਰੀ ਵੰਡਦੀ ਹੈ, ਜਦੋਂ ਸੰਗਤ ਵੱਲ ਜਾਂਦੀ ਹੈ, ਚੂਰੀ ਵੰਡਦੀ ਹੈ, ਤਾਂ ਬਾਬਾ ਜੀਤ ਸਿੰਘ ਜੀ ਉਹਨਾਂ ਤੋਂ ਚੂਰੀ ਲੈਂਦੇ ਆ। ਉਹ ਖੜੀ ਉਹਨਾਂ ਵੱਲ ਹੀ ਦੇਖੀ ਜਾਂਦੀ ਹੈ। ਇਹ ਇੱਕ ਨਵਾਂ ਨਜ਼ਾਰਾ ਸੀ। ਤੇ ਗੁਰੂ ਸਾਹਿਬ ਕਹਿੰਦੇ ਵੀ ਸਾਰਿਆਂ ਨੂੰ ਵੰਡੋ ਨਾ ਦਬਾ ਦਬ। ਜਦੋਂ ਗਾਹਾਂ ਬਾਬਾ ਜੁਝਾਰ ਸਿੰਘ ਨੂੰ ਵੇਖਦੀ ਹੈ, ਬਾਬਾ ਜੋਰਾਵਰ ਸਿੰਘ ਨੂੰ ਵੇਖਦੀ ਹੈ, ਬਾਬਾ ਫਤਿਹ ਸਿੰਘ ਨੂੰ ਵੇਖਦੀ ਹੈ, ਉਹਨਾਂ ਵਿੱਚ ਸਾਰੀ ਸੰਗਤ ਵਿੱਚ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਸੀ ਮਾਤਾ ਸੁੰਦਰੀ ਜੀ। ਇਵੇਂ ਜਿਵੇਂ ਜਦੋਂ ਮਾਈਆਂ ਵਿੱਚ ਆਈ ਤੇ ਮਾਤਾ ਗੁਜਰ ਕੌਰ ਜੀ ਦੇ ਦਰਸ਼ਨ ਹੋਣ, ਤੇ ਗੁਰੂ ਸਾਹਿਬ ਨੇ ਆਹ ਇੱਕ ਨਵਾਂ ਨਜ਼ਾਰਾ ਦਿਖਾਇਆ ਉਸ ਮਾਤਾ ਜੀ ਨੂੰ। ਤੇ ਉਹ ਏਡੇ ਵੱਡੇ ਦਾਤੇ ਸੀ, ਉਹਨਾਂ ਨੇ ਇੱਕ ਦੁਨੀਆ ਦੇ ਵਿੱਚ ਇਤਿਹਾਸ ਰਚਣਾ ਸੀ, ਇਹ ਸਿੱਖੀ ਦਾ ਧੁਰਬਾ ਬੰਨ੍ਹਣਾ ਸੀ। ਸਿੱਖ ਕੌਮ ਤਿਆਰ ਕੀਤੀ ਤਾਂ ਇੰਨਾ ਕੁਛ ਉਹ ਜ਼ਾਲਮ ਲੋਕਾਂ ਨੇ ਕੀਤਾ। ਗੁਰੂ ਸਾਹਿਬ ਨੇ ਉਸ ਜਗ੍ਹਾ ਤੇ ਫਿਰ ਇੱਕ ਬਹੁਤ ਵੱਡਾ ਹੋਰ ਪਰਉਪਕਾਰ ਕੀਤਾ ਸਾਡੇ ਵਾਸਤੇ। ਤੇ ਜਦੋਂ ਉਹਨਾਂ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਦਇਆ ਸਿੰਘ ਜੀ, ਜਾਓ ਪੰਜ ਬੰਦੇ ਧੀਰ ਮੱਲੀਆਂ ਕੋਲ ਬੇਨਤੀ ਕਰੋ ਜਾ ਕੇ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣੇ ਆ, ਇਹਨਾਂ ਵਿੱਚ ਬਾਣੀ ਦੀ ਰਚਨਾ ਕਰਨੀ ਹੈ, ਹੋਰ ਬਾਣੀ ਪੜ੍ਹ, ਨੌਵੇਂ ਪਾਤਸ਼ਾਹ ਦੀ ਬਾਣੀ ਸ਼ਲੋਕ ਦਰਜ ਕਰਨੇ ਹੈ। ਉਹਨਾਂ ਨੇ ਉਹ ਦਿੱਤੇ ਨਹੀਂ, ਇਹ ਕਹਿ ਕੇ ਮੋੜ ਤੇ ਵੀ ਜੇ ਗੁਰੂ ਨਾਨਕ ਦੀ ਗੱਦੀ ਤੇ ਆ ਤਾਂ ਉਹ ਆਪ ਬਾਣੀ ਦੀ ਰਚਨਾ ਕਰ ਲੈਣ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਕੋਈ ਗੁੱਸਾ ਨਹੀਂ ਕੀਤਾ। ਉਹ ਕਹਿੰਦੇ ਵੀ ਫਿਰ ਠੀਕ ਆ, ਜੇ ਉਹਨਾਂ ਨੇ ਕਿਹਾ ਫਿਰ ਆਪਾਂ ਇਉਂ ਕਰ ਲੈਂਦੇ ਹਾਂ। ਇੱਕ ਪਾਸੇ ਪਰਦਾ ਕਰਵਾ ਲਿਆ, ਭਾਈ ਮਨੀ ਸਿੰਘ ਨੂੰ, ਲਿਖਾਰੀ ਸੀ ਉਹ, ਉਹਨਾਂ ਨੂੰ ਲਿਖਣ ਲਾ ਲਿਆ। ਆਪ ਗੁਰੂ ਸਾਹਿਬ ਬੀਰ ਆਸਣ ਵਿੱਚ ਹੋਇਆ ਕਰਨ, ਹਰ ਰੋਜ਼ 2-2, 3-3 ਘੰਟੇ ਜਿੰਨਾ ਟਾਈਮ ਲੱਗੇ ਲਾਇਆ ਕਰਨ। 9 ਮਹੀਨਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਦੁਬਾਰੇ ਰਚਨਾ ਕੀਤੀ। ਕਿਸੇ ਬਿਹਾਰੀ ਸਿਹਾਰੀ ਦਾ ਫਰਕ ਨਹੀਂ ਪਾਇਆ, ਔਂਕੜ ਦੁਲੈਂਕੜ ਦਾ ਫਰਕ ਨਹੀਂ ਪਾਇਆ, ਕਿਸੇ ਪੰਕਤੀ ਦਾ ਫਰਕ ਨਹੀਂ ਪਾਇਆ, ਸਿਰਫ ਨੌਵੇਂ ਪਾਤਸ਼ਾਹ ਦੇ ਸ਼ਲੋਕ ਨਵੇਂ ਦਰਜ ਕੀਤੇ ਆ ਵਿੱਚ। ਦੇਖੋ, ਜੇ ਉਹ ਗੁਰੂ ਰੱਬ ਸੀ ਤਾਂ ਹੀ ਉਹ ਏਡੀ ਵੱਡੀ ਬਾਣੀ ਉਹਨਾਂ ਦੇ ਯਾਦ ਸੀ।
ਤੇ ਉਹਨਾਂ ਨੇ ਸਾਰੀ ਬਾਣੀ ਉੱਥੇ ਸੰਪੂਰਨ ਕੀਤੀ। ਭਾਈ ਮਨੀ ਸਿੰਘ ਨੇ ਕੁਛ ਵਿੱਚੋਂ ਸਾਂਚੀਆਂ ਬਣਾਤੀਆਂ, ਬਈ ਅੱਡ ਕੱਢ ਲਈਆਂ ਬਣਾ ਕੇ, ਵੀ ਗੁਟਕਾ ਸਾਹਿਬ ਪੰਜ ਬਾਣੀਆਂ ਦਾ, ਜਪਜੀ ਸਾਹਿਬ ਤੇ ਇਹ ਪੋਥੀਆਂ ਬਣਾਤੀਆਂ। ਗੁਰੂ ਸਾਹਿਬ ਕਹਿਣ ਲੱਗੇ ਭਾਈ ਮਨੀ ਸਿੰਘ ਨੂੰ, ਮਨੀ ਸਿੰਘ ਜੀ, ਤੁਸੀਂ ਇਹ ਕੀ ਕੀਤਾ? ਕਹਿੰਦੇ, ਮਹਾਰਾਜ, ਤੁਹਾਡੀਆਂ ਸਿੱਖ ਸੰਗਤਾਂ, ਤੁਹਾਡੇ ਪਿਆਰੇ, ਉਹ ਇਸ ਤਰ੍ਹਾਂ ਦੇ ਏਡੇ ਵੱਡੇ ਗੁਰੂ ਸਾਹਿਬ ਨੂੰ ਕਿਵੇਂ ਲੈ ਕੇ ਜਾਇਆ ਕਰਨਗੇ ਘਰਾਂ ਦੇ ਵਿੱਚ? ਉਹ ਗੁਟਕਿਆਂ ਦੇ ਉੱਤੇ, ਪੋਥੀਆਂ ਦੇ ਉੱਤੇ, ਉਹ ਛੋਟੇ ਆਕਾਰ ਦੇ ਘਰ ਤੇ ਵੀ ਉੱਤੇ ਪਾਠ ਕਰ ਲਿਆ ਕਰਨਗੇ। ਇਹ ਮਹਾਰਾਜ ਤਾਂ ਬਣਾਏ ਆ। ਗੁਰੂ ਸਾਹਿਬ ਕਹਿੰਦੇ, ਭਾਈ ਮਨੀ ਸਿੰਘ ਜੀ, ਕੀਤਾ ਤਾਂ ਕੰਮ ਤੁਸੀਂ ਚੰਗਾ ਹੈ, ਪਰ ਇਹ ਕਰਨ ਦੇ ਨਾਲ ਤੁਹਾਨੂੰ ਹੁਣ ਇੱਕ ਕੁਰਬਾਨੀ ਦੇਣੀ ਪੈਣੀ ਹੈ। ਕਿ ਮਹਾਰਾਜ, ਸੱਤ ਵਚਨ। ਇਹ ਨਹੀਂ ਕਿਹਾ, ਨਹੀਂ ਮਹਾਰਾਜ, ਭੁੱਲ ਹੋ ਗਈ, ਨਹੀਂ, ਕਹਿੰਦੇ ਸੱਤ ਵਚਨ। ਕਹਿੰਦੇ ਤੁਹਾਨੂੰ ਇਹਦੇ ਬਾਰੇ ਤੁਸੀਂ ਬਾਣੀ ਦਾ ਅੰਗ ਅੰਗ ਕੀਤਾ ਹੈ, ਤੁਹਾਨੂੰ ਬੰਦ ਬੰਦ ਕਟਵਾਉਣਾ ਪਵੇਗਾ। ਇਹ ਗੁਰੂ ਕਲਗੀਧਰ ਪਾਤਸ਼ਾਹ ਨੇ ਹੁਕਮ ਕਰਤਾ। ਸਿੱਖ ਡਰਿਆ ਨਹੀਂ ਤੇ ਸਿੱਖ ਨੇ ਸੱਤ ਵਚਨ ਕਿਹਾ। ਇਹੋ ਜਿਹਾ ਸਮਾਂ ਆਇਆ, ਕੁਛ ਸਮਾਂ ਲੰਘ ਗਿਆ, ਗੁਰੂ ਸਾਹਿਬ ਚੋਲਾ ਬਦਲ ਗਏ ਤੇ ਕਿੰਨਾ ਕੁਛ। ਕਿਉਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਨੂੰ ਹਜ਼ੂਰ ਸਾਹਿਬ ਲੈ ਕੇ ਜਾਣਾ ਸੀ ਨਾਲ, ਉੱਥੇ ਜਾ ਕੇ ਗੱਦੀ ਬਖਸ਼ੀ ਉਹਨਾਂ ਨੂੰ। ਉੱਥੇ ਹੀ ਇਹ ਵਚਨ ਕੀਤਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਕੋਈ ਆਪ ਦੀ ਆਗਿਆ ਨਹੀਂ ਕਿਹਾ, ਅਕਾਲ ਪੁਰਖ ਦੀ ਕਿਹਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੇ ਕਈ ਕਹਿ ਦਿੰਦੇ ਆ, ਇੱਕ ਸਿੱਖ, ਇੱਕ ਸਿੱਖਣ ਤੇ ਸਿੰਘ, ਸਿੰਘ ਤੇ ਸਿੱਖਣ ਦਾ ਫਰਕ ਹੈ। ਅੱਗੇ ਪਹਿਲਾਂ ਜਿੰਨੇ ਹਿੰਦੂ ਲੋਕ ਹੁੰਦੇ ਸੀ, ਉਹ ਸਾਰੇ ਜਟਾ ਜੂਟ ਹੁੰਦੇ ਸੀ, ਪੱਗਾਂ ਵੀ ਬੰਨ੍ਹਦੇ ਸੀ, ਕੋਈ ਨਹੀਂ ਬੰਨ੍ਹਦਾ ਸੀ, ਕੋਈ ਗੋਲ ਬੰਨ੍ਹ ਲੈਂਦਾ ਸੀ। ਤੇ ਪਰ ਜੇ ਕਿਸੇ ਨੇ ਦਾੜ੍ਹੀ ਨਹੀਂ ਸੀ ਕੋਈ ਕਟਾਉਂਦਾ। ਇਹ ਤਾਂ ਮਗਰੋਂ ਹੀ ਬਿਮਾਰੀ ਪਈ ਹੈ ਦਾੜ੍ਹੀ ਕਟਾਉਣ ਵਾਲੀ ਤਾਂ, ਪਹਿਲਾਂ ਕੋਈ ਨਹੀਂ ਸੀ ਕਟਾਉਂਦਾ। ਤੇ ਇਸ ਤਰ੍ਹਾਂ ਬਾਬਾ ਜੀ ਕਿਰਪਾ ਕਰਦੇ ਆ। ਉਹ ਭਾਈ ਮਨੀ ਸਿੰਘ ਨੇ ਫਿਰ ਆਪਣਾ ਬੰਦ ਬੰਦ ਕਦੋਂ ਕਟਵਾਇਆ? ਜਦੋਂ ਦੀਵਾਲੀ ਦਾ ਦਿਹਾੜਾ ਸੀ। ਇਹ ਦੀਵਾਲੀ ਆਪਾਂ ਕਦੋਂ ਮਨਾਉਣ ਲੱਗੇ ਸੀ? ਪਹਿਲਾਂ ਇਹ ਹਿੰਦੂਆਂ ਵੇਲੇ ਜਦੋਂ ਸ੍ਰੀ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ 14 ਸਾਲ, ਉਹਨਾਂ ਨੇ ਜਦੋਂ ਰਾਵਣ ਨਾਲ ਯੁੱਧ ਹੋਇਆ, ਬੜਾ ਕੁਛ ਹੋਇਆ ਸੀਤਾ ਦੀ ਖਾਤਰ, ਤੇ ਜਦੋਂ ਫਿਰ 14 ਸਾਲ ਬਾਅਦ ਆਏ, ਫਿਰ ਉਹਦੇ ਦੀਵਾਲੀ ਮਨਾਈ, ਦੀਵੇ ਲਾਏ, ਉਹਦੇ ਮਠਿਆਈਆਂ ਵੰਡੀਆਂ। ਉਹੀ ਤਰੀਕ ਦਿਨ ਦੀਵਾਲੀ ਦਾ ਜਿਹੜਾ ਸੀ ਛੇਵੇਂ ਪਾਤਸ਼ਾਹ ਵੇਲੇ ਮਿਲ ਗਿਆ। ਜਦੋਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਛੁਡਾ ਕੇ ਲਿਆਏ ਸੀ, ਉਹ ਦਿਨ ਵੀ ਦੀਵਾਲੀ ਵਾਲਾ ਬਣ ਗਿਆ। ਇਸ ਲਈ ਫਿਰ ਸਿੱਖ ਵੀ ਉਹ ਦਿਨ ਨੂੰ ਮਨਾਉਣ ਲੱਗ ਗਏ। ਤਾਂ ਉਹ ਦਿਨ ਆ ਗਿਆ। ਭਾਈ ਮਨੀ ਸਿੰਘ ਹੈੱਡ ਗ੍ਰੰਥੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ। ਕਿਉਂ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਨੂੰ ਇੱਕ ਸਿੱਖਾਂ ਦਾ ਤਖਤ ਕਿਹਾ। ਏਡਾ ਵੱਡਾ ਬਚਨ ਹੋਇਆ ਵਾ। ਉੱਥੇ ਉਹਨਾਂ ਨੇ ਸਾਰਿਆਂ ਨੂੰ ਚਿੱਠੀਆਂ ਦੇ ਪਾਤੀਆਂ ਸਿੱਖਾਂ ਨੂੰ ਵੀ ਤੁਸੀਂ ਐਤਕੀਂ ਦੀਵਾਲੀ ਤੇ ਪਹੁੰਚੋ, ਸਾਰਾ ਸਿੱਖ ਪੰਥ ਇੱਥੇ ਇਕੱਠਾ ਹੋਵੇਗਾ ਤੇ ਆਪਾਂ ਇੱਥੇ ਦੀਵਾਲੀ ਮਨਾਵਾਂਗੇ। ਤੇ ਜਦੋਂ ਉਦੋਂ ਇਹ ਦਿਨ ਰੱਖਣਾ ਪੈਂਦਾ ਸੀ ਤਾਂ ਜਿਹੜਾ ਉੱਥੇ ਸੂਬੇਦਾਰ ਹੁੰਦਾ ਸੀ, ਉਹ ਤੋਂ ਇਜਾਜ਼ਤ ਲੈਣੀ ਪੈਂਦੀ ਸੀ ਸਰਕਾਰ ਤੋਂ। ਤੇ ਜਦੋਂ ਇਜਾਜ਼ਤ ਲੈਂਦੇ ਸੀ, ਉਹ ਕੋਈ ਨਾ ਕੋਈ ਟੈਕਸ ਲਾ ਦਿੰਦੇ ਸੀ। ਉਹਨਾਂ ਨੇ 5000 ਰੁਪਈਆ ਲਾਤਾ ਉਹਨਾਂ ਸਮਿਆਂ 'ਚ ਬਈ ਤੁਸੀਂ ਜੇ ਇੱਥੇ ਇਕੱਠ ਕਰਨਾ ਤਾਂ 5000 ਹਰਜਾਨਾ ਭਰਨਾ ਪਵੇਗਾ ਤੁਹਾਨੂੰ। ਕਹਿੰਦੇ ਜੀ ਠੀਕ ਹੈ। ਜਦੋਂ ਇਕੱਠ ਹੋਣ ਲੱਗ ਗਿਆ, CID ਆ ਗਈ ਬਈ ਉੱਧਰ ਮੁਸਲਮਾਨ ਤਿਆਰੀ ਕਰੀ ਜਾਂਦੇ ਆ ਵੀ ਜਦੋਂ ਸਿੱਖ ਇਕੱਠੇ ਹੋ ਗਏ ਤੇ ਸਾਰਿਆਂ ਨੂੰ ਇੱਥੇ ਘੇਰ ਕੇ ਉਹਨਾਂ ਨੂੰ ਯੁੱਧ ਕਰਕੇ ਮਾਰ ਦਿੱਤਾ ਜਾਵੇ। ਇਹ ਭਾਈ ਮਨੀ ਸਿੰਘ ਨੂੰ ਵੀ ਪਤਾ ਲੱਗ ਗਿਆ। ਉਹਨਾਂ ਨੇ ਵਾਪਸ ਸਾਰਿਆਂ ਨੂੰ ਜਿਹੜੇ ਸੀਗੇ ਉਹਨਾਂ ਨੂੰ ਵੀ ਭੇਜ ਦਿੱਤਾ ਤੇ ਜਿਨ੍ਹਾਂ ਨੂੰ ਵਾਪਸ ਚਿੱਠੀਆਂ ਵੀ ਭੇਜਤੀਆਂ ਵੀ ਆਇਓ ਨਾ। ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਉਹਨਾਂ ਨੇ ਇਕੱਠ ਨਹੀਂ ਕੀਤਾ। ਉਹਨਾਂ ਨੇ ਫਿਰ ਆਨੇ ਬਹਾਨੇ ਭਾਈ ਮਨੀ ਸਿੰਘ ਨੂੰ ਸੱਦਿਆ ਵੀ ਭਾਈ, ਉਹ ਪੈਸੇ ਤੁਸੀਂ ਕਹਿ ਕੇ ਗਏ ਸੀ, ਹਰਜਾਨਾ ਭਰੋ। ਉਹ ਕਹਿੰਦੇ, ਤੁਹਾਨੂੰ ਕਾਹਦਾ ਭਰੀਏ ਅਸੀਂ ਹਰਜਾਨਾ, ਜਦੋਂ ਅਸੀਂ ਇਕੱਠ ਹੀ ਨਹੀਂ ਕੀਤਾ, ਅਸੀਂ ਦੀਵਾਲੀ ਮਨਾਈ ਨਹੀਂ, ਤੇ ਤੁਹਾਨੂੰ ਕਾਹਦੇ ਪੈਸੇ ਦੇਈਏ? ਉਹ ਕਹਿੰਦੇ, ਨਹੀਂ ਨਹੀਂ, ਇਹ ਤਾਂ ਤੁਹਾਨੂੰ ਦੇਣੇ ਪੈਣਗੇ। ਇੱਥੇ ਤੱਕ ਗੱਲ ਪਹੁੰਚ ਗਈ। ਇਹ ਨਹੀਂ ਸੀ ਵੀ ਪੈਸਿਆਂ ਦੀ ਘਾਟ ਸੀ। ਸਿੱਖ ਕਹਿਣ ਜੀ ਅਸੀਂ ਗੱਡੇ ਭਰ ਕੇ ਹੁਣੇ ਲਿਆ ਦਿੰਦੇ ਹਾਂ, ਵੀ ਤੁਸੀਂ ਕਹਿ ਦਿਓ ਵੀ ਅਸੀਂ ਦੇ ਦਿੰਦੇ ਹਾਂ। ਭਾਈ ਮਨੀ ਸਿੰਘ ਕਹਿੰਦੇ, ਨਹੀਂ ਦੇਣੇ, ਪੈਸਾ ਨਹੀਂ ਦੇਣਾ ਇਹਨਾਂ ਨੂੰ। ਤੇ ਉਹਨਾਂ ਨੂੰ ਫਤਵਾ ਲਾਤਾ ਵੀ ਇਹਨਾਂ ਦੇ ਜੋੜ ਕੱਢੇ ਜਾਣ। ਕਹਿੰਦੇ, ਜਾਂ ਤਾਂ ਮੁਸਲਮਾਨ ਬਣੋ ਤੇ ਨਹੀਂ ਤੁਹਾਡੇ ਜੋੜ ਕੱਢ ਦਿਆਂਗੇ। ਤੇ ਉਹਨਾਂ ਨੇ ਇਹ ਮਨਜ਼ੂਰੀ ਕਰ ਲਈ ਵੀ ਹਾਂ, ਸਾਡੇ ਜੋੜ ਕੱਢ ਦਿਓ, ਪਰ ਅਸੀਂ ਮੁਸਲਮਾਨ ਨਹੀਂ ਬਣਨਾ। ਉੱਥੇ ਫਿਰ ਭਾਈ ਮਨੀ ਸਿੰਘ ਨੂੰ ਪੁੱਛਿਆ, ਤੁਹਾਡੀ ਕੋਈ ਮੰਗ?
ਉੱਥੇ ਉਹਨਾਂ ਨੇ ਕਿਹਾ ਵੀ ਮੇਰੀ ਮੰਗ ਇਹ ਹੈ, ਮੇਰੇ ਗੁਰੂ ਦਾ ਹੁਕਮ ਹੈ ਵੀ ਬੰਦ ਬੰਦ ਕਟਾਉਣਾ ਪਊਗਾ, ਵੀ ਮੇਰਾ ਬੰਦ ਬੰਦ ਕੱਟੋ। ਆਹ ਜਿਹੜੇ ਉਂਗਲੀਆਂ ਦੇ ਟੱਕ ਆ ਨਾ, 3-3 ਇੰਚ ਦੀ ਇੱਕ ਉਂਗਲੀ ਹੈ, ਇਹਨੂੰ ਬੰਦ ਕਹਿੰਦੇ ਆ, ਵੀ ਇਹਨਾਂ ਮੈਨੂੰ ਕੱਟੋ। ਦੇਖੋ ਕਹੇ ਜਿਹੇ ਸਿੱਖ ਹੋਏ ਆ। ਹੁਣ ਦੁਨੀਆ ਤੇ ਬਥੇਰੇ ਸਿੱਖ ਹੁੰਦੇ ਆ, ਜੇ ਕੋਈ ਮਾੜਾ ਮੋਟਾ ਡਿੱਗ ਪਏ ਉਹਨੂੰ ਵੀ ਸ਼ਹੀਦ ਕਹਿ ਦਿੰਦੇ ਆ। ਉਹ ਸ਼ਹੀਦਾਂ ਦੀ ਕਦਰ ਸੀ ਜਿਹੜੇ ਗੁਰੂਆਂ ਵੇਲੇ ਹੋਏ ਆ, ਜਿਨ੍ਹਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਲਈ ਬਾਬਾ ਜੀ ਨੇ ਕਿਰਪਾ ਕੀਤੀ ਹੈ। ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਸੱਚੇ ਪਾਤਸ਼ਾਹ, ਸਾਡੇ ਤੇ ਇਹੋ ਜਿਹੀ ਮਿਹਰ ਕਰ ਦਿਓ, ਸਾਡੇ ਮਨ ਦੀਆਂ ਭੁੱਖਾਂ ਹੀ ਉਤਰ ਜਾਣ, ਅਸੀਂ ਸੋਡੇ ਬਣ ਜਾਈਏ, ਇਹ ਮੰਗਣਾ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਉਹ ਸਿੱਖ ਨੇ ਇੱਕ ਸਾਰਾ ਕੁਛ ਆਪਣੇ ਗੁਰੂ ਨੂੰ ਵੇਚਤਾ। ਬਾਣੀ 'ਚ, ਸੁਖਮਨੀ ਸਾਹਿਬ ਵਿੱਚ ਵੀ ਤੁਸੀਂ ਪੜ੍ਹਦੇ ਹੋ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਪਰ ਕਿਸੇ ਨੇ ਵੇਚਿਆ ਮਨ? ਜਿਨ੍ਹਾਂ ਨੇ ਵੇਚਿਆ ਉਹਨਾਂ ਦਾ ਇਤਿਹਾਸ ਵਿੱਚ ਨਾਂ ਹੈ, ਗੁਰੂ ਦੀ ਬਾਣੀ 'ਚ ਵੀ ਹੈ। ਜਿਹੜੇ ਅਸੀਂ ਕਹਿੰਦੇ ਬਹੁਤ ਅੱਜ ਕੱਲ੍ਹ, ਪਰ ਕਮਾਉਂਦੇ ਨਹੀਂ। ਬੰਦ ਬੰਦ ਕਟਵਾਇਆ। ਇਹ ਕੌਣ ਹੈ? ਜਿਹੜੇ ਕਮਾਉਂਦੇ ਆ, ਉਹਨਾਂ ਦਾ ਨਾਮ ਆਪ ਗੁਰੂ ਨੂੰ ਵੇਚਿਆ ਹੋਇਆ ਸੀ।
ਉਹਨਾਂ ਨੇ ਆਪਣਾ
ਬੜੇ ਲੋਕਾਂ ਨੇ ਬੇਨਤੀਆਂ ਕੀਤੀਆਂ। ਭਾਈ ਮਨੀ ਸਿੰਘ ਜੀ ਬੜੇ ਲੁੱਚੇ ਜਵਾਨ ਸੀ ਤੇ ਲੰਬਾ ਦਾੜ੍ਹਾ ਸੀ, ਚਿੱਟੇ ਬਸਤਰ ਪਾ ਕੇ ਰੱਖਦੇ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਗ੍ਰੰਥੀ ਸਿੰਘ ਸੀ ਉਹ, ਹੈੱਡ ਗ੍ਰੰਥੀ ਉਹ ਸੀਗੇ ਉਸ ਸਮੇਂ। ਤੇ ਉਹ ਕਹਿੰਦੇ, ਨਹੀਂ, ਮੈਂ ਇਹਨਾਂ ਨੂੰ ਪੈਸਾ ਨਹੀਂ ਦੇਣਾ, ਮੈਨੂੰ ਪਤਾ ਇਹ ਕੀ ਕੁਛ ਕਰਨਾ ਚਾਹੁੰਦੇ ਆ। ਤੇ ਪੈਸੇ ਤਾਂ ਉਹ ਜਿੰਨੇ ਭਾਵੇਂ ਉਹਨਾਂ ਨੂੰ ਤੋਲ ਦਿੰਦੇ ਬਰਾਬਰ। ਉਹ ਇਸ ਗੱਲ ਤੇ ਨਹੀਂ ਆਏ, ਕਹਿੰਦੇ ਨਹੀਂ, ਇਹਨਾਂ ਨੂੰ ਜੋ ਮੇਰੇ ਨਾਲ ਕਰਦਾ ਕਰਨ ਦਿਓ। ਮਰਨ ਦੀ ਪਰਵਾਹ ਨਹੀਂ ਕੀਤੀ, ਸ਼ਹੀਦ ਹੋਣ ਦੀ ਉਹਨਾਂ ਨੂੰ ਬਿਲਕੁਲ ਕੋਈ ਡਰ ਨਹੀਂ ਸੀ। ਉਹਨਾਂ ਨੇ ਬੰਦ ਬੰਦ ਕਟਵਾਇਆ ਤੇ ਉਹ ਵੀ ਕੰਮ ਦੇ ਸੀ ਜਿਹੜੇ ਕਰਦੇ ਸੀ ਇਹ ਕੰਮ। ਤੇ ਭਾਈ ਮਨੀ ਸਿੰਘ ਜੀ ਉਹ ਹੋਏ ਆ ਜਿਨ੍ਹਾਂ ਨੇ ਫਿਰ ਗੁਰੂ ਸਾਹਿਬ ਦੀ ਏਡੀ ਵੱਡੀ ਰਚਨਾ ਵੀ ਕੀਤੀ ਤੇ ਫਿਰ ਗੁਰੂ ਸਾਹਿਬ ਦਾ ਬਚਨ ਵੀ ਮੰਨਿਆ, ਬੰਦ ਬੰਦ ਵੀ ਕਟਵਾਇਆ। ਉਹਨਾਂ ਨੂੰ ਕਿਹਾ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ।
ਤੇ ਫਿਰ ਗੁਰੂ ਸਾਹਿਬ ਨੇ ਕਿੱਡੀ ਵੱਡੀ ਪਦਵੀ ਬਖਸ਼ੀ ਹੈ, ਬਹੁਤ ਵੱਡੀ। ਨਾਨਕ ਧੰਨ ਸੁਹਾਗਣੀ ਜਿਨ ਸਹੁ ਨਾਲ ਪਿਆਰ। ਉਹਨੂੰ ਸੁਹਾਗਣੀ ਦੱਸਿਆ ਵੀ ਉਹਦਾ ਆਪਣੇ ਸਾਈਂ ਨਾਲ, ਮਾਲਕ ਨਾਲ ਇੰਨਾ ਪਿਆਰ ਹੈ, ਉਹਨੇ ਆਪਣਾ ਆਪ ਆਪਦੇ ਮਾਲਕ ਨੂੰ ਦਿੱਤਾ ਹੋਇਆ। ਨਾਨਕ ਧੰਨ ਸੁਹਾਗਣੀ ਜਿਨ ਸਹੁ ਨਾਲ ਪਿਆਰ, ਸਹੁ ਦੇਖੇ ਬਿਨ ਪ੍ਰੀਤ ਨਾ ਉਪਜੇ।